ਸਭ ਤੋਂ ਵੱਡੀ ਖਬਰ ਪਟਿਆਲਾ ਪੁਲਿਸ ਦੀ ਇੱਕ ਵੱਡੀ ਕਾਮਯਾਬੀ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਆ। ਪਟਿਆਲਾ ਪੁਲਿਸ ਲਗਾਤਾਰ ਐਕਸ਼ਨ ਮੋਡ ਦੇ ਵਿੱਚ ਨਜ਼ਰ ਆ ਰਹੀ ਆ, ਭਾਵੇਂ ਕਿ ਉਹ ਨਸ਼ਾ ਤਸਕਰ ਹੋਣ, ਭਾਵੇਂ ਕਿ ਕੋਈ ਕ੍ਰਿਮੀਨਲ ਹੋਣ, ਤਾਂ ਲਗਾਤਾਰ ਪਟਿਆਲਾ ਦੀ ਪੁਲਿਸ ਅਜਿਹੇ ਸ਼ਰਾਰਤੀ ਅਨਸਰਾਂ ਨੂੰ ਨਕੇਲ ਪਾਉਂਦੀ ਹੋਈ ਨਜ਼ਰ ਆ ਰਹੀ ਹੈ। ਇੱਕ ਹੋਰ ਵੱਡੀ ਕਾਮਯਾਬੀ ਪਟਿਆਲਾ ਦੀ ਪੁਲਿਸ ਨੂੰ ਉਦੋਂ ਮਿਲੀ ਜਦੋਂ ਨਾਮੀ ਗਰੁੱਪ ਤਾਰਾ ਗਰੁੱਪ ਦੇ ਕਈ ਗੁਰਗੇ ਕਾਬੂ ਕੀਤੇ ਨੇ, ਜਿਨ੍ਹਾਂ ਦੇ ਕੋਲੋਂ ਮਾਰੂ ਹਥਿਆਰ ਬਰਾਮਦ ਹੋਏ ਨੇ। ਆਖਰ ਕਿਹੜੇ ਨੇ ਇਹ ਤਾਰਾ ਗਰੁੱਪ ਦੇ ਜੋ ਗੁਰਗੇ ਨੇ, ਤਾਰਾ ਗਰੁੱਪ ਦੇ ਨਾਲ ਸੰਬੰਧਿਤ ਨੇ, ਜੋ ਕਿਹੜੀਆਂ-ਕਿਹੜੀਆਂ ਘਟਨਾਵਾਂ ਦੇ ਵਿੱਚ, ਕਿਹੜੀਆਂ-ਕਿਹੜੀਆਂ ਵਾਰਦਾਤਾਂ ਦੇ ਵਿੱਚ ਇਹ ਇਨਵੋਲਵ ਸੀ, ਕਿਵੇਂ ਕਾਮਯਾਬੀ ਮਿਲੀ, ਪੂਰੀ ਗੱਲਬਾਤ ਤੁਹਾਨੂੰ ਪਟਿਆਲਾ ਦੇ ਐਸਐਸਪੀ ਨਾਨਕ ਸਿੰਘ ਦੀ ਜ਼ੁਬਾਨੀ।
ਇਹ ਜੇਲ੍ਹ 'ਚ ਨਹੀਂ, ਇਹ ਤਾਂ ਇੰਡੀਪੈਂਡੈਂਟ ਪਹਿਲਾਂ ਸੀਗੇ ਤੇ ਬਾਅਦ 'ਚ ਇਕੱਠੇ ਹੋ ਕੇ ਇਹਨਾਂ ਨੇ ਇਹ ਵਿਉਂਤਬੰਦੀ ਕੀਤੀ ਹੈ। ਸੋ ਇਹਦੇ 'ਚ ਕੋਈ ਨਾਲ ਬੰਦਾ ਇਹਨਾਂ ਦੇ ਜੇਲ੍ਹ ਦਾ ਸੀਗਾ ਜਾਂ ਨਹੀਂ ਸੀ, ਉਹ ਅਸੀਂ ਤਫਤੀਸ਼ 'ਚ ਕਲੀਅਰ ਹੋਊਗਾ।
ਸਰ, ਸਵੇਰ ਵਾਲੀ ਰਿਕਵਰੀ ਦੀ ਕੋਈ?
ਸਵੇਰ ਵਾਲੀ ਹਜੇ ਸਾਡੀ ਆਪਰੇਸ਼ਨ ਚੱਲ ਰਿਹਾ, ਆਨਗੋਇੰਗ ਹੈ, ਬਟ ਇੱਕ ਸਮਾਣੇ 'ਚ ਬਾਰਾਂ ਸੌ ਗੋਲੀਆਂ ਦਾ ਪਰਚਾ ਦਰਜ ਕਰ ਰਹੇ ਹਾਂ, ਉਹਦੇ 'ਚ ਰਿਕਵਰੀ ਹੋਈ ਹੈ। ਪਾਤੜਾਂ ਥਾਣੇ 'ਚ ਰਿਕਵਰੀ ਹੋਈ ਹੈ। ਇੱਥੇ ਸ਼ਹਿਰ ਵਿੱਚ ਜਿਵੇਂ ਡੀਆਈਜੀ ਸਾਹਿਬ ਦੱਸ ਕੇ ਗਏ ਸੀ ਪਹਿਲਾਂ ਵੀ, ਤਿੰਨ ਲੱਖ ਅਨਅਕਾਊਂਟਡ ਕੈਸ਼ ਰਿਕਵਰ ਹੋਇਆ, ਕੁਝ ਹੋਰ ਕੈਸ਼ ਹੈ ਨਾਲ, ਦਸ ਬਾਈਕਸ ਨੇ, ਇੱਕ ਇਨੋਵਾ ਹੈ, ਇੱਕ ਇਲੈਕਟ੍ਰੋਨਿਕ ਕੰਡਾ, ਕੁਝ ਕੰਟਰਾਬੈਂਡ ਵੀ ਰਿਕਵਰ ਹੋਇਆ। ਸੋ ਜਿੱਦਾਂ ਹੀ ਉਹ ਸਾਰਾ ਕੋਲੇਟ ਹੋ ਜਾਂਦਾ, ਇਕੱਠਾ ਹੋ ਜਾਂਦਾ ਕਿ ਕਿੰਨੇ ਪਰਚੇ ਦਰਜ ਕੀਤੇ ਗਏ, ਇੱਕ ਡਿਟੇਲ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਸਰ, ਗ੍ਰਿਫਤਾਰੀ ਕਿੰਨੀਆਂ ਥਾਵਾਂ ਤੇ ਕੀਤੀ ਹੈ ਜੀ?
ਹਾਂਜੀ, ਅੱਜ ਅੱਠ ਜਗ੍ਹਾ ਤੇ ਸਰਚ ਕੀਤੀ।
ਸਰਚ ਆਪਰੇਸ਼ਨ ਕਿੰਨੇ ਥਾਵਾਂ ਤੇ? ਸਰ, ਅੱਜ ਇੱਕ ਮੋਹਾਲੀ, ਅਹ ਜਿਹੜਾ ਡੇਰਾਬੱਸੀ ਦੇ ਵਿੱਚ ਵੀ ਇਨਕਾਊਂਟਰ ਹੋਇਆ ਸੀ, ਉਹ ਮੈਕਸ ਰੈਸਟੋਰੈਂਟ ਤੋਂ ਸ਼ੁਰੂ ਕੀਤੀ ਸੀ ਜਦੋਂ ਪਟਿਆਲਾ ਦੇ ਵਿੱਚ, ਤੇ ਸਪੈਸ਼ਲ ਸੈੱਲ ਨੇ ਇੱਕ ਵੱਡੀ ਭੂਮਿਕਾ ਨਿਭਾਈ ਸੀ, ਤਾਂ ਹੁਣ ਵੀ ਇਹ ਸਪੈਸ਼ਲ ਸੈੱਲ ਦੀ ਇੱਕ ਵੱਡੀ ਭੂਮਿਕਾ ਹੈਗੀ ਕਿ ਕੁਝ ਇਸ ਨੂੰ ਲੈ ਕੇ ਵੀ ਕੋਈ ਅਹ, ਇਹਨਾਂ ਦੀ ਪ੍ਰਮੋਸ਼ਨ ਨੂੰ ਲੈ ਕੇ, ਐਸਐਸਪੀ ਨੂੰ ਲੈ ਕੇ?
ਨਹੀਂ, ਦੇਖੋ, ਇਹ ਡੀਜੀਪੀ ਸਾਹਿਬ ਦੇ ਬੜੇ ਕਲੀਅਰ ਆਰਡਰ ਨੇ ਕਿ ਜਿਹੜਾ ਵੀ ਕੋਈ ਚੰਗਾ ਕੰਮ ਕਰੂਗਾ ਉਹਨੂੰ ਸੂਟੇਬਲੀ ਰਿਵਾਰਡ ਕੀਤਾ ਜਾਊਗਾ ਤੇ ਜਿਹੜਾ ਕੋਈ ਗਲਤ ਕੰਮ ਕਰੂਗਾ ਉਹਨੂੰ ਸੂਟੇਬਲ ਪਨਿਸ਼ਮੈਂਟ ਵੀ ਦਿੱਤੀ ਜਾਊਗੀ। ਸੋ ਇਹਨਾਂ ਨੇ ਚੰਗਾ ਕੰਮ ਕੀਤਾ ਉਸ
ਰਵੀ ਜੀ, ਆਨ ਹੈ?
ਕਰੀਏ ਜੀ ਸਟਾਰਟ।
ਮੌਨ ਹੈ।
ਮਾਨਯੋਗ ਸੀਐਮ ਪੰਜਾਬ ਤੇ ਮਾਨਯੋਗ ਡੀਜੀਪੀ ਪੰਜਾਬ ਦੀਆਂ ਜਿਹੜੀਆਂ ਹਦਾਇਤਾਂ ਨੇ ਤੇ ਡੀਆਈਜੀ ਪਟਿਆਲਾ ਰੇਂਜ ਦੀਆਂ ਦਿਸ਼ਾ ਨਿਰਦੇਸ਼ਾਂ ਹੇਠ ਪਟਿਆਲਾ ਪੁਲਿਸ ਲਗਾਤਾਰ ਕੰਮ ਕਰ ਰਹੀ ਹੈ ਕਿ ਜਿਹੜੇ ਵੀ ਕੋਈ ਵੈਪਨ ਨੇ ਇਲੀਗਲ, ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ ਤਾਂ ਜੋ ਜਿਹੜੀ ਵੀ ਕੋਈ ਘਟਨਾ ਉਹਨੂੰ ਅਵਰਟ ਕੀਤਾ ਜਾ ਸਕੇ, ਕਿਸੇ ਦਾ ਜਾਨੀ ਜਾਂ ਮਾਲੀ ਨੁਕਸਾਨ ਨਾ ਹੋਵੇ। ਉਸ ਦੀ ਲੜੀ ਵਿੱਚ incharge special cell Patiala Inspector Harjinder Singh, under supervision of D S P City one, S P City ਤੇ ਐਸਪੀ ਡੀ, ਇਹਨਾਂ ਨੇ ਚੰਗਾ ਕੰਮ ਕੀਤਾ। ਇਹਨਾਂ ਕੋਲ ਇਨਫੋਰਮੇਸ਼ਨ ਆਈ ਸੀ, ਤਿੰਨ ਬੰਦੇ ਇਹਨਾਂ ਨੇ ਅਰੈਸਟ ਕੀਤੇ, ਅਮਰਿੰਦਰ ਸਿੰਘ ਉਰਫ ਬਿੱਲੀ, ਵਿਕਰਮ ਤੇ ਤੀਜਾ ਬੰਦਾ ਜਿਹੜਾ ਅਰੈਸਟ ਹੋਇਆ ਉਹਦਾ ਨਾਮ ਹੈਗਾ ਸਨੀ। ਸੋ ਇਹ ਤਿੰਨ ਬੰਦੇ ਅਰੈਸਟ ਕੀਤੇ ਗਏ ਨੇ। ਚਾਰ ਵੈਪਨ ਇਹਨਾਂ ਕੋਲੋਂ ਮਿਲੇ ਨੇ, ਦੋ ਬੱਤੀ ਬੋਰ ਦੇ ਤੇ ਨਾਲ ਜਿੰਦਾ ਕਾਰਤੂਸ ਨੇ ਅੱਠ ਤੇ ਦੋ ਤਿੰਨ ਸੌ ਪੰਦਰਾਂ ਬੋਰ ਦੇ, ਜਿਹਦੇ ਨਾਲ ਚਾਰ ਜਿੰਦਾ ਕਾਰਤੂਸ ਰਿਕਵਰ ਕੀਤੇ ਗਏ ਨੇ। ਇਹਨਾਂ ਦੀ ਜੇ ਕ੍ਰਿਮੀਨਲ ਹਿਸਟਰੀ ਦੀ ਗੱਲ ਕਰੀਏ, ਅਮਰਿੰਦਰ ਬਿੱਲੀ ਤੇ ਤਿੰਨ ਪਰਚੇ ਦਰਜ ਨੇ, ਤੇ ਸਨੀ ਤੇ ਚਾਰ ਪਰਚੇ ਦਰਜ ਨੇ ਤੇ ਤੀਜਾ ਜਿਹੜਾ ਵਿਕਰਮ ਹੈ, ਉਹਦੇ ਤੇ ਵੀ ਤਿੰਨ ਪਰਚੇ ਦਰਜ ਨੇ। ਇਹਨਾਂ ਪਰਚਿਆਂ ਦੀ ਡਿਟੇਲ ਤੁਹਾਡੇ ਨਾਲ ਮੈਂ ਜ਼ਰੂਰ ਸ਼ੇਅਰ ਕਰਨੀ ਚਾਹੂੰਗਾ ਕਿ ਜਿਹੜਾ ਸਨੀ ਹੈ, ਇਹ ਤੇ ਸਪੈਸ਼ਲ ਸੈੱਲ ਦਿੱਲੀ ਨੇ ਵੀ ਪਹਿਲਾਂ ਪਰਚਾ ਦਰਜ ਕੀਤਾ ਸੀਗਾ ਦੋ ਹਜ਼ਾਰ ਤੇਈ ਦੇ ਵਿੱਚ, ਉਹਦੇ 'ਚ ਅਠਾਰਾਂ ਵੈਪਨ ਇਹ ਤੋਂ ਰਿਕਵਰ ਹੋਏ ਸੀ। ਸੋ ਇਹ ਹਾਰਡਨਡ ਕ੍ਰਿਮੀਨਲ ਹੈ, ਪੁਰਾਣਾ ਕ੍ਰਿਮੀਨਲ ਹੈ। ਸੋ ਹੁਣ ਵੀ ਜਿਹੜਾ ਇਹਨਾਂ ਦਾ ਪਲਾਨ ਸੀਗਾ, ਇਹ ਐਸ ਕੇ ਖਰੋੜ ਜਿਹੜਾ ਗੈਂਗਸਟਰ ਹੈ ਜੇਲ੍ਹ 'ਚ, ਉਹਦੇ ਖਿਲਾਫ ਇਹਨਾਂ ਦਾ ਸੀਗਾ ਐਕਸ਼ਨ ਕਿ ਉਹਦਾ ਕੋਈ ਜਾਣਕਾਰ ਹੈਗਾ, ਉਹਦਾ ਇਹਨਾਂ ਨੇ ਕਤਲ ਕਰਨਾ ਸੀ। ਉਹਦੇ ਲਈ ਇਹਨਾਂ ਨੇ ਵੈਪਨ ਮੰਗਾਏ ਸੀ। ਸੋ ਇਹ ਵੈਪਨ ਫੜ ਕੇ ਉਸ ਕਤਲ ਨੂੰ ਅਵਰਟ ਕੀਤਾ ਗਿਆ। ਇਨ ਐਡੀਸ਼ਨ ਇਹਨਾਂ ਤੇ ਹੁਣੇ ਦੋ ਹਜ਼ਾਰ ਪੱਚੀ 'ਚ ਵੀ ਪਰਚਾ ਦਰਜ ਹੋਇਆ ਅਨਾਜ ਮੰਡੀ ਥਾਣੇ ਦਾ ਚੌਦਾਂ ਬਟਾ ਪੱਚੀ, ਉਹਦੇ 'ਚ ਵੀ ਇਹ ਨਾਮਜ਼ਦ ਸੀਗੇ। ਉਹਨਾਂ 'ਚ ਵੀ, ਉਸ ਪਰਚੇ ਵਿੱਚ ਵੀ ਇਹਨਾਂ ਦੀ ਅਰੈਸਟ ਪਾਈ ਗਈ। ਇਸ ਦੇ ਨਾਲ ਹੀ ਜ਼ਿਕਰਯੋਗ ਹੈ ਕਿ ਏਜੀਟੀਐਫ ਨੇ ਵੀ ਇਹਨਾਂ ਨੂੰ ਅਰੈਸਟ ਕੀਤਾ ਸੀਗਾ ਦੋ ਹਜ਼ਾਰ ਤੇਈ 'ਚ ਹੀ, ਉਦੋਂ ਵੀ ਇਹਨਾਂ ਕੋਲੋਂ ਵੈਪਨ ਰਿਕਵਰ ਹੋਏ ਸੀ। ਸੋ ਇਹ ਚੰਗੀ ਰਿਕਵਰੀ ਹੋਈ ਹੈ, ਬੜੀ ਵੱਡੀ ਕਾਮਯਾਬੀ ਹੈ ਪਟਿਆਲਾ ਪੁਲਿਸ ਲਈ ਤੇ ਇੰਚਾਰਜ ਸਪੈਸ਼ਲ ਸੈੱਲ ਪਟਿਆਲਾ ਲਈ। ਉਹਨਾਂ ਨੇ ਬੜੀ ਮਿਹਨਤ ਨਾਲ ਇਹਨਾਂ ਬੰਦਿਆਂ ਨੂੰ ਫੜਿਆ। ਸੋ ਇਹਦੇ 'ਚ ਅੱਗੇ ਇਨਵੈਸਟੀਗੇਸ਼ਨ ਜਾਰੀ ਹੈ, ਇਹਨਾਂ ਦਾ ਰਿਮਾਂਡ ਲਿਆ ਗਿਆ। ਸੋ ਹੋਪਫੁਲੀ ਇਹਦੇ 'ਚ ਹੋਰ ਵੀ ਖੁਲਾਸੇ ਹੋਣ।
ਸਰ, ਤਾਰਾਦੱਤ ਗਰੁੱਪ ਉਹਦਾ ਕੀ ਪਿਛੋਕੜ ਕੀ?
ਇਹ ਜਿਹੜਾ ਤਾਰਾ ਚੰਦ ਗਰੁੱਪ ਹੈ, ਜਿਹਦੇ ਇਹ ਆਪਣੇ ਆਪ ਨੂੰ ਮੈਂਬਰ ਕਹਾਉਂਦੇ ਆ, ਤਾਰਾ ਚੰਦ ਗਰੁੱਪ ਦਾ ਕਤਲ ਜਿਹੜਾ ਉਹ ਐਸ ਕੇ ਖਰੋੜ ਨੇ ਕੀਤਾ ਸੀਗਾ, ਐਸ ਕੇ ਖਰੋੜ ਗਰੁੱਪ ਨੇ ਕੀਤਾ ਸੀ। ਇਸ ਕਰਕੇ ਇਹ ਐਸ ਕੇ ਖਰੋੜ ਗਰੁੱਪ ਦੇ ਕਿਸੇ ਬੰਦੇ ਦਾ ਕਤਲ ਕਰਨਾ ਚਾਹੁੰਦੇ ਸੀ, ਉਹਦਾ ਬਦਲਾ ਲੈਣ।
ਸਰ, ਇਹ ਤਿੰਨੋਂ ਆਪਸ ਵਿੱਚ ਲਿੰਕ ਹੈਗੇ ਆ ਸਰ?
ਤਿੰਨੋਂ ਆਪਸ 'ਚ ਲਿੰਕ ਨੇ। ਜਿਵੇਂ ਮੈਂ ਦੱਸਿਆ ਕਿ ਪਹਿਲਾਂ ਵੀ ਇਹਨਾਂ ਕੋਲੋਂ ਵੈਪਨ ਰਿਕਵਰ ਹੋ ਚੁੱਕੇ। ਸੋ ਇਹ ਹਾਰਡਨਡ ਕ੍ਰਿਮੀਨਲ ਨੇ, ਇਕੱਠੇ ਇਹ ਵਾਰਦਾਤਾਂ ਵੀ ਕਰਦੇ ਨੇ। ਹੁਣ ਵੀ ਜਿਹੜਾ ਅਨਾਜ ਮੰਡੀ ਵਾਲਾ ਪਰਚਾ ਦੋ ਹਜ਼ਾਰ ਪੱਚੀ ਦਾ, ਉਹਦੇ ਵਿੱਚ ਵੀ ਇਹ ਤਿੰਨੇ ਨਾਮਜ਼ਦ।
ਇਹ ਲਾਇਸੈਂਸੀ ਜਾਂ ਦੂਜੇ ਕੱਟੇ ਸੀ ਜੀ, ਦੇਸੀ?
ਨਹੀਂ, ਇਹ ਗੈਰ ਲਾਇਸੈਂਸੀ ਨੇ, ਗੈਰ ਕਾਨੂੰਨੀ ਨੇ।
ਸਰ, ਇਹ ਕੋਈ ਅਹ, ਮਤਲਬ ਇੱਕ ਵੱਡੀ ਕੋਈ ਗੈਂਗ ਵਾਰ ਦਾ?
ਸਰ, ਇਹ ਫੜ।
ਇਹਨਾਂ ਤੋਂ ਜਿਹੜੀ ਹਜੇ ਤੱਕ ਤਫਤੀਸ਼ ਕੀਤੀ ਗਈ ਹੈ, ਬਿਲਕੁਲ ਇਹ ਗੈਂਗ ਵਾਰ ਦੇ ਤਹਿਤ ਹੀ ਇਹਨਾਂ ਨੇ ਉਹ ਬੰਦਾ ਮਾਰਨਾ ਸੀਗਾ। ਸੋ ਇਹਨਾਂ ਦੀ ਕੋਸ਼ਿਸ਼ ਸੀ ਕਿ ਉਹ ਬੰਦੇ ਦਾ ਕਤਲ ਕੀਤਾ ਜਾਵੇ ਤੇ ਐਸ ਕੇ ਖਰੋੜ ਗਰੁੱਪ ਦੇ ਐਂਟੀ ਸੀਗੇ। ਸੋ ਇਹਨਾਂ ਦੀ ਕੋਸ਼ਿਸ਼ ਸੀ ਕਿ ਉਹਦਾ ਬੰਦਾ ਮਾਰ ਕੇ ਤੇ ਆਪਣੇ ਬੰਦੇ ਦਾ ਜਿਹੜਾ ਕਤਲ ਹੋਇਆ, ਉਹਦਾ ਬਦਲਾ ਲਿਆ ਜਾ ਸਕੇ।
ਇਹ ਟਾਰਗੇਟ ਜਿਹੜਾ ਹੈਗਾ ਆਫਤਾਬ ਤੱਕ ਸੀਮਤ ਸੀ ਜਾਂ ਹੋਰ ਵੀ ਕੋਈ ਇਹਨਾਂ ਦਾ ਟਾਰਗੇਟ ਸੀ?
ਤੇ ਸਰ ਜੇ
ਨਹੀਂ, ਹਜੇ ਤੱਕ ਇੱਕੋ ਹੀ ਟਾਰਗੇਟ ਕਲੀਅਰ ਹੋਇਆ, ਬਾਕੀ ਜਿਹੜੇ ਨੇ ਉਹ ਅਸੀਂ ਕਲੀਅਰ ਕਰ ਰਹੇ ਹਾਂ। ਇਨਵੈਸਟੀਗੇਸ਼ਨ ਜਾਰੀ ਹੈ, ਇਹਨਾਂ ਦੀ ਪੁੱਛਗਿੱਛ ਜਾਰੀ।
ਕੋਈ ਹੋਰ ਵੀ ਸਾਥੀ ਸਰ ਪਤਾ ਲੱਗੇ?
ਨਹੀਂ, ਹਜੇ ਤੇ ਨਹੀਂ।
ਸਰ, ਇਹ ਜੇਲ੍ਹ ਦੇ।
ਵੀ ਇਹਨਾਂ ਨੇ।
ਤਾਂ ਤੁਸੀਂ ਸੁਣਿਆ, ਐਸਐਸਪੀ ਪਟਿਆਲਾ ਨਾਨਕ ਸਿੰਘ ਦੇ ਵੱਲੋਂ ਪੂਰੀ ਜਾਣਕਾਰੀ ਸਾਂਝੀ ਕੀਤੀ ਹੈ ਤੇ ਨਾਲ ਹੀ ਚੇਤਾਵਨੀ ਵੀ ਦੇ ਦਿੱਤੀ ਗਈ ਆ ਕਿ ਪਟਿਆਲਾ ਪੁਲਿਸ ਹੁਣ ਐਕਸ਼ਨ ਮੋਡ ਦੇ ਵਿੱਚ ਆ, ਬਲਕਿ ਪੂਰੀ ਪੰਜਾਬ ਪੁਲਿਸ ਜਿਹੜੀ ਐਕਸ਼ਨ ਮੋਡ ਦੇ ਵਿੱਚ ਆ। ਪਟਿਆਲਾ ਦੇ ਵਿੱਚ ਤੁਸੀਂ ਕੋਈ ਅਜਿਹੀ ਸ਼ਰਾਰਤ, ਕੋਈ ਨਸ਼ਾ ਵੇਚਣ ਦੀ ਗਲਤੀ, ਕੋਈ ਕ੍ਰਾਈਮ ਕਰਨ ਦੀ ਸਾਜ਼ਿਸ਼ ਭੁੱਲ ਕੇ ਨਾ ਕਰ ਲਿਓ, ਫਿਰ ਨਾ ਕਿਹੋ ਟੰਗੇ ਗਏ। ਤਾਂ ਸਿੱਧੀ ਚੇਤਾਵਨੀ ਦਿੱਤੀ ਹੈ ਐਸਐਸਪੀ ਨਾਨਕ ਸਿੰਘ ਦੇ ਵੱਲੋਂ ਉਹਨਾਂ ਸ਼ਰਾਰਤੀ ਅਨਸਰਾਂ ਨੂੰ ਜਿਹੜੇ ਆਪਣੇ ਮਨਸੂਬਿਆਂ ਦੇ ਵਿੱਚ ਕਾਮਯਾਬ ਹੋਣ ਦੀਆਂ ਪਲਾਨਿੰਗਾਂ ਬਣਾ ਰਹੇ ਨੇ। ਪਰ ਜੇਕਰ ਤੁਸੀਂ ਕੋਈ ਪਲਾਨਿੰਗ ਬਣਾ ਰਹੇ ਹੋ ਤਾਂ ਭੁੱਲ ਕੇ ਵੀ ਗਲਤੀ ਨਾ ਕਰਿਓ ਪਟਿਆਲਾ ਦੇ ਵਿੱਚ, ਕਿਉਂਕਿ ਹੁਣ ਪਟਿਆਲਾ ਦੀ ਪੁਲਿਸ ਲਗਾਤਾਰ ਐਕਸ਼ਨ ਮੋਡ ਦੇ ਵਿੱਚ ਆ, ਭਾਵੇਂ ਨਸ਼ਾ ਤਸਕਰ ਹੋਣ, ਭਾਵੇਂ ਕਿ ਕੋਈ ਕ੍ਰਿਮੀਨਲ ਹੋਵੇ। ਪਰ ਜੇਕਰ ਕੋਈ ਵੀ ਅਜਿਹੀ ਗਲਤੀ ਕਰਦਾ, ਫਿਰ ਉਸ ਦਾ ਇੱਕੋ ਇੱਕ ਘਰ ਹੋਵੇਗਾ, ਸਲਾਖਾਂ। ਤਾਂ ਆਖਰ ਕਦੋਂ ਤੱਕ ਇਹਨਾਂ ਜਿਹੜੇ ਨੇ ਸਾਜ਼ਿਸ਼ਕਰਤਾਵਾਂ ਨੂੰ, ਇਹਨਾਂ ਜਿਹੜੇ ਨਸ਼ਾ ਤਸਕਰਾਂ ਨੂੰ ਠੱਲ